ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਪਿੰਡ ਰਾਈਏ ਤੋਂ ਕਵਰ ਕਰਨ ਲੱਗੇ ਆ ਜੀ। ਇੱਕ ਤੁਹਾਨੂੰ ਤੋਕੜ ਵੈੜ ਦਿਖਾ ਦਿਆਂਗੇ, ਜਮਾ ਬਾਜ ਭਾਜ ਦਿਖਾ ਦਿਆਂਗੇ। ਦੁੱਧ ਵੀ ਠੀਕ ਹੈਗਾ ਤੋਕੜ ਦੇ ਹਿਸਾਬ ਨਾਲ, ਉਹ ਵੀ ਪੁੱਛਾਂਗੇ ਕਿੰਨਾ ਕਦਾ, ਕਿਹੜਾ ਸੂਆ ਜਾਂ ਟੀਕਾ ਤੇ ਭਰਾਇਆ ਜਾਂ ਨਾ ਭਰਾਇਆ, ਉਹ ਵੀ ਸਾਰੀ ਗੱਲਬਾਤ ਕਰਾਵਾਂਗੇ। ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਠੀਕ ਠਾਕ ਜੀ, ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
9814619822 ਬੂਟੇ।
19822, ਪਿੰਡ ਆਪਣਾ ਜੀ?
ਪਿੰਡ ਰਾਈਆ ਜੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਓਕੇ ਜੀ, ਤੇ ਨੇੜੇ ਜੀ?
ਨੇੜੇ ਆਪਾਂ ਨੂੰ ਰਾਮਪੁਰਾ ਸ਼ਹਿਰ ਪੈ ਗਿਆ।
ਤੇ ਇਧਰ ਤਪਾ ਵੀ ਕੋਲੇ ਆ, ਭਦੌੜ।
ਇਧਰ ਤਪਾ, ਹਾਂ, ਤਪਾ ਤੇ ਭਦੌੜ ਆਪਾਂ ਵਿਚਾਲੇ ਜੇ ਆ ਗਏ।
ਓਕੇ ਜੀ, ਤੇ ਬਾਈ ਜੀ ਅੱਜ ਇੱਕ ਵੈੜ ਦਿਖਾਉਣੀ ਆ ਤੋਕੜ, ਹਨਾ?
ਹਾਂ ਬਾਈ ਜੀ, ਤੋਕੜ ਬਹੁਤ ਜੰਮੀ ਪਲੀ ਵੈੜ ਹੈਗੀ, ਸਮੀ ਪਲੀ ਆ, ਹਾਂ ਵੱਡੀ ਵੈੜ ਆ।
ਵੱਡੀ ਆ ਹਨਾ? ਤੇ ਕਿਹੜਾ ਸੂਏ ਵਾਸਤੇ ਹੁਣੇ ਸੂਈ ਵੀ ਹੈ ਜੀ?
ਵੀਰੇ ਦੂਜੇ ਸੂਏ ਕਹਿ ਕੇ ਦਿੱਤੀ ਆਪਾਂ ਨੂੰ ਮਾਲਕਾਂ ਨੇ।
ਓਕੇ, ਦੂਜੇ ਸੂਏ। ਦੁੱਧ ਕਿੰਨਾ ਰੈਡੀ?
ਹਾਂ, ਦੁੱਧ ਇਹਦੇ ਥੱਲੇ 12 ਲੀਟਰ 11 ਮੰਨ ਕੇ ਸੌਦਾ ਕਰ ਲਿਓ, ਜਮਾ ਮਿਣ ਦੇ।
ਜਮਾ ਮਿਣ ਦਿਓਗੇ 11? ਓਕੇ ਜੀ, ਤੇ ਟੀਕਾ ਅੱਗੇ ਕੋਈ?
ਠੀਕ ਹੈ ਵੀਰੇ, ਪਿਛਲੀ 4 ਤਰੀਕ ਦਾ ਦੱਸਿਆ ਉਹਨਾਂ ਨੇ ਭਰਾਇਆ ਹੋਇਆ, ਤੇ ਅੱਗੇ ਅਗਲੇ ਦੀ ਕਿਸਮਤ ਹੈਗੀ।
ਹੂੰ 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 ਤੇ ਅੱਗੇ ਅਗਲੇ ਦੀ ਕਿਸਮਤ। ਓਕੇ, ਪਿਛਲੀ ਆ ਚਾਰ ਛੱਡ ਕੇ ਫਿਰ ਤਾਂ ਮਹੀਨੇ ਦੇ ਉੱਤੇ ਆ ਹਨਾ?
ਹਾਂ, ਨਿਕਲ ਵੀ ਸਕਦੀ ਹੈ। ਹਾਂ, ਮਹੀਨੇ ਅੱਜ ਮਹੀਨਾ ਹੋ ਗਿਆ ਬਸ ਮੰਨ।
ਚੈੱਕ ਚ ਆਉਂਦੀ ਨਹੀਂ। ਹਾਂ, ਮਹੀਨਾ ਹੋ ਗਿਆ ਅੱਜ, ਕੱਲ ਨੂੰ ਹੋ ਜਾਊਗਾ।
ਹਾਂ, ਕੱਲ ਨੂੰ ਹੋ ਜਾਊਗਾ, ਇੱਕ ਦਿਨ ਘੱਟ।
ਓਕੇ ਜੀ, ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ।
ਤੇ ਸੀਲਡ ਸੂਈ ਵੀਰੇ ਉਹਨਾਂ ਨੇ ਆਪਾਂ ਨੂੰ 2 ਸਵਾ 2 ਮਹੀਨੇ ਕਿਹਾਗਾ।
ਤੇ ਸੂਈ ਵੀ ਬਾਈ ਕਿੰਨੇ ਕੁ ਚਿਰ ਦੀ ਹੋਊਗੀ ਇਹ? ਓਕੇ ਜੀ, ਲਿਆਓ ਜੀ।
ਹਾਂ, ਤੇ ਸੀਲ ਠੰਡੀ ਦਾ ਅੰਤ ਹੀ ਕੋਈ ਨਹੀਂ ਵੀਰੇ, ਲੈ ਜਿੱਧਰ ਦੀ ਮਰਜ਼ੀ ਬਾਈ ਬੁੱਟੇ ਲੈ ਲੈ ਬਾਤ ਦਿਖਾ।
ਸੀਲ ਠੰਡ। ਓਕੇ, ਜਾਂ ਜਾਤ ਆ ਗਈ ਨਾ। ਬਰੀਡ ਆ ਗਈ। ਬਾਕੀ ਆਪਾਂ ਸੁਬਾਹ ਦਾ ਟਾਈਮ ਵੀਡੀਓ ਬਣਾ ਰਹੇ ਹਾਂ ਜੀ।
ਹਾਂ ਵੀਰੇ, ਲੈ ਜਿੱਧਰ ਦੀ ਮਰਜ਼ੀ ਬਹਿ ਜਾ।
ਆ ਲਓ ਜੀ, ਮੈਂ ਕਿਹਾ ਕੋਈ ਚੱਕਰ ਹੀ ਨਹੀਂ, ਉਹ ਤਾਂ ਲਿਆਓ ਜੀ ਇਹਨੂੰ ਬਾਹਰ ਨੂੰ।
ਹਾਂ,
ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲਣੀ ਆ 11 ਲੀਟਰ।
ਬੋਦੀ ਬਾਦੀ ਕੰਨ ਛੋਟਾ।
ਕੰਨ ਛੋਟਾ, ਬਰੀਡ ਦਾ ਫੁੱਲ ਆ ਗਈ, ਫੁੱਲ ਬਰੀਡ ਜਾਂ ਜੀ, ਕੱਦ ਫੁੱਲ ਆ।
ਹਾਂ ਵੀਰੇ,
ਬਾਕੀ ਦਾ ਕੋਈ ਟੁੱਟੀ ਮਰੀ ਨਹੀਂ, ਸਮੀ ਵੀ ਆ।
ਪੂਰੀ ਸਮੇਂ ਬਲੀ ਵੈੜ ਹੈਗੀ।
ਲੈ ਚਲੋ ਜੀ, ਸਮੀ ਵੀ ਵੈੜ ਆ। ਫੇਸ ਦੀ ਕੁਆਲਿਟੀ ਨੇੜੇ ਤੋਂ ਕਰਾਵਾਂ ਚੈੱਕ। ਆ ਦੇਖੋ ਜੀ, ਇੱਕ ਨੰਬਰ। ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ, ਇੱਕ ਨੰਬਰ ਆ। ਚਾਰ ਚੁਫੇਰੇ ਤੁਸੀਂ ਚੈੱਕ ਕਰ ਲੈਣੀ ਆ ਪਹਿਲਾਂ, ਫਿਰ ਤੁਸੀਂ ਕਰਨਾ ਸੌਦਾ ਜੀ। ਆਹ ਵੇਖੋ ਜੀ, ਥਣ ਭਾਂਡੇ ਸਾਫ ਸੁਥਰੀ। ਮੋੜ ਲਿਓ ਜੀ।
ਹੈਂ,
ਆਹ ਦੇਖੋ ਫੇਸਬੁੱਕ ਦਾ।
ਪੂਰੀ ਜਰਵਾਣੀ ਵੈੜ ਆ।
ਹੂੰ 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 ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ, ਵੱਡੇ ਕੱਦ ਕਾਠ ਦੀ। ਤੇ ਦੁੱਧ ਬਾਈ ਕਹਿੰਦਾ 12, ਤੁਸੀਂ 11 ਮੰਨ ਕੇ ਸੌਦਾ ਕਰਨਾ। 11 ਕਿਲੋ ਬਾਈ ਕਹਿੰਦਾ ਮਿਣ ਕੇ ਭਾਵੇਂ ਤੁਸੀਂ ਲਿਜਾ ਸਕਦੇ ਹੋ। ਥਣ ਭਾਂਡੇ ਦੀ ਸਾਫ ਆ ਜੀ।
ਬਾਕੀ ਦੀ ਗੱਲ ਕੱਦ ਕਾਠ ਚੰਗਾ। ਆ ਦੇਖੋ ਜੀ।
ਫੇਸ ਦਿਖਾ ਬੂਟੇ, ਫੇਸ ਭੈਣ।
ਫੇਸ ਬਹੁਤ ਚੰਗਾ ਹਨਾ।
ਹਾਂ, ਬਾਕੀ ਪੂਰੀ ਐ ਲਿੱਸੀ ਲਾਮੀ ਜੀ ਵੈੜ ਦੀ।
ਇੱਧਰ ਦਿਖਾਓ ਕਿੱਦਾਂ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਆ ਹਨਾ ਚਾਰ ਚੁਫੇਰੇ ਦੀ।
ਹਾਂ।
ਦੂਜੀ ਸਾਈਡ ਤੇ ਨਾੜਾ ਨੂੜਾ ਹਵਾਨੇ ਦੇ ਉੱਤੇ ਪੂਰੀਆਂ, ਚਾਰ ਚੁਫੇਰੇ ਦੀ ਚੰਗੀ।
ਵੀਰੇ, 20 ਕਿਲੋ ਦੁੱਧ ਦਿੱਤਾ ਹੋਇਆ ਵੈੜ ਦਾ ਇਹਦਾ।
ਦੇਊਗੀ, ਇਹਦੇ ਤਾਂ ਕੋਈ ਸ਼ੱਕ ਨਹੀਂ, ਤਾਜੀ ਦਾ ਦਿੰਦੀ ਹੋਊ ਬਾਈ।
ਹਾਂ, ਜੇ ਗੱਭਣ ਰਹੇਗੀ 55,000 ਦੀ ਆਪਾਂ ਨੂੰ ਵਾਪਸ ਕਰਦੇ ਅਗਲਾ।
ਓਕੇ ਜਮਾ ਬਾਲੇ।
3 ਮਹੀਨਿਆਂ ਦੀ ਚੈੱਕ ਕਰਾ ਕੇ ਦੁੱਧ ਹੋਵੇ ਚਾਹੇ ਨਾ ਹੋਵੇ।
ਓਕੇ, ਤੇ ਬਾਈ ਕਿੰਨੇ ਪੈਸੇ ਇਹਦੇ ਅੱਜ?
ਅੱਜ ਵੀਰੇ ਬੂਟੇ ਜਾਇਜ਼ ਹੀ ਮੁੱਲ ਕਰਨਾ ਇਹਦਾ ਆਪਾਂ।
ਤਾਂ ਵੀ ਕਿੰਨਾ?
30,000 ਰੁਪਇਆ ਮੁੱਲ ਆ, ਜਿਹਦੇ ਵਿੱਚੋਂ ਆਪਾਂ 100 ਦਾ ਨੋਟ ਛੋੜ ਹੀ ਕਰਾਂਗੇ।
ਜਮਾ ਜਾਇ ਰੇਟ ਹੀ ਜਾਇ ਰੱਖਤਾ ਹਨਾ।
ਹਾਂ,
ਬਾਕੀ ਜਮਾ ਹੀ ਸਹੀ ਗੱਲ ਕਰੀ ਆ ਬਾਈ ਨੇ, ਜਿਹੜੀ ਗੱਲ ਕਰੀ ਆ ਜਮਾ ਜੈਨੂਅਨ ਕਰੀ ਆ। ਦੁੱਧ ਬਾਈ ਕਹਿੰਦਾ ਤੁਸੀਂ ਮਿਣ ਕੇ ਲੈ ਜਾਓ, ਠੀਕ ਆ, ਕਹਿੰਦਾ ਤੁਹਾਡੀ ਅੱਗੇ ਕਿਸਮਤ ਆ ਗਈ ਜਿਹੜਾ ਭਰਾ।
ਅਗਲੇ ਦੇ ਮਾਲਕਾਂ ਨੇ ਆਪਾਂ ਨੂੰ ਦੱਸਿਆ ਹੈਗਾ ਵੀ ਭਰਾਇਆ ਹੋਇਆ ਹੈਗਾ, 4 ਤਰੀਕ ਨੂੰ ਇਹਨੂੰ 1 ਮਹੀਨਾ ਹੋ ਜਾਊਗਾ।
ਠੀਕ ਆ,
ਅੱਗੇ ਅਗਲੇ ਦੀ ਕਿਸਮਤ ਹੈ।
ਓਕੇ ਜੀ, ਅੱਗੇ ਅਗਲੇ ਕਿਸਮਤ। ਪਿੰਡ ਰਾਈਏ ਤੁਹਾਨੂੰ ਵੀਡੀਓ ਕਵਰ ਕਰਕੇ ਦਿੱਤੀ ਹੈ ਜੀ। ਇੱਕ ਵੈੜ ਸੀ, ਇੱਕ ਤੁਹਾਨੂੰ ਚੈੱਕ ਕਰਾਤੀ, 30,000 ਚ ਤੁਹਾਡਾ ਥੋੜਾ ਬਹੁਤਾ ਹੋਣਾਗਾ। ਠੀਕ ਆ ਜੀ, ਤੇ ਬਾਕੀ ਦੀ ਗੱਲ ਜ਼ਰੂਰ ਬਾਈ ਨਾਲ ਕਰਿਓ।
ਬੂਟੇ ਇੱਕ ਜੇ ਕੋਈ ਵੀਰ ਥੋੜੇ ਭਾਅ ਵਾਲਾ ਹੋਵੇ, ਇਹਦੇ ਥੱਲੇ 8 ਕਿਲੋ ਦੁੱਧ ਹੈਗਾ।
ਹਾਂਜੀ, ਮਿਲਦੀ ਕਿਵੇਂ?
ਮਿਲਦੀ ਬੱਚਾ ਮਰ ਗਿਆ ਇਹਦਾ, ਕਹਿੰਦੀ ਕੁਛ ਨਹੀਂ, ਨਿਆਣਾ ਪਾ ਕੇ ਬਹਿ ਜਾ ਥੱਲੇ, ਪਰ ਬੰਦਾ ਖੜਾਉਂਦੀ ਆ ਮੂਹਰੇ।
ਤੇ ਪੈਸੇ
ਇਹ ਦੇ ਦਾਂਗੇ ਆਪਾਂ 29,000 ਰੁਪਏ ਦੀ।
29,000 ਰੁਪਏ, ਦੁੱਧ 8 ਕਿਲੋ।
ਹਾਂ,
ਓਕੇ, ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਪਿੰਡ ਰਾਈਏ ਤੋਂ ਵੀਡੀਓ ਕਵਰ ਕੀਤੀ ਹੈ ਜੀ, ਤੇ 29,000 ਇਹਦਾ ਵੀ ਰੇਟ ਆ, ਕਿਉਂਕਿ ਇਹਦਾ ਦੁੱਧ ਮੱਝਾਂ ਵਰਗਾ ਹੁੰਦਾ ਹਨਾ।
ਦੁੱਧ ਵੀਰੇ 5-6 0 ਫੈਂਟ ਆਉਂਦੀ ਆ ਜੀ।
ਓਕੇ ਜੀ, ਜ਼ਰੂਰ ਬਾਈ ਨਾਲ ਕਰਿਓ ਸੰਪਰਕ।
ਹਾਂ।
ਧੰਨਵਾਦ ਜੀ।